ਅਸੀਂ ਟ੍ਰੇਨ ਮੰਗਦੇ ਹੱਕਦਾਰ ਆ, ਹੱਕਦਾਰ ਆ ਬਾਬੂ ਟ੍ਰੇਨਾਂ ਦੇ। ਹੱਕਦਾਰ ਆ ਬਾਬੂ, ਟ੍ਰੇਨਾਂ ਦੇ ਹੱਕਦਾਰ ਆ ਅਸੀਂ। ਹਾਂ,
ਅਸੀਂ ਕਿੱਧਰ ਜਾਈਏ?
ਨਾ ਅਸੀਂ ਲੜਕੇ, ਨਾ ਅਸੀਂ ਲੜਦੇ, ਨਾ ਜਨਾਨੀ ਬਾਬੂ ਹਿਜੜੇ ਹਿਜੜੇ। ਹਾਂ।
ਹਾਂ, ਕੁਛ।
ਜਾਣ ਦੋ, ਜਾਣ ਦੋ।
ਜਾਣ ਦੋ ਬੇ, ਜਾਣ ਦੋ ਬੱਚਾ, ਜਾਣ ਦੋ, ਜਾਣ ਦੋ ਬੇ, ਜਾਣ ਦੋ।
ਆਹੀ ਜਿਹੜੇ
ਠੀਕ ਹੈ ਜੀ, ਸਿੱਧੀ ਗੱਲ ਹੈ। ਉਹ ਆਣਗੇ, ਉਹਨਾਂ ਤੇ ਪਰਚਾ ਦਰਜ ਹੋਏਗਾ, ਤੁਸੀਂ ਆਓਗੇ, ਉਹ ਤੁਹਾਡਾ ਇਸ ਵਾਰ ਜਦ ਇੱਕ ਮਿੰਟ, ਇੱਕ ਮਿੰਟ ਨਾ, ਜਾਂ ਤਾਂ ਤੁਸੀਂ ਗੱਲ ਕਰ ਲਓ ਜਾਂ ਕੋਈ ਦੂਜਾ ਗੱਲ ਕਰ ਲਓ, ਇੱਕ ਬੰਦਾ ਗੱਲ ਕਰ ਲਓ। ਪਹਿਲਾਂ ਆਪਣਾ ਰਾਜੀ ਆਓ, ਕਰ ਕਰਕੇ ਆਓ ਕਿ ਵੀ ਤੁਹਾਡੀ ਕੀ ਸਮੱਸਿਆ ਹੈ, ਫਿਰ ਤੁਹਾਨੂੰ ਦੱਸਾਂਗੇ ਕਿ ਵੀ ਕੀ ਹੈ।
ਸਾਡੀ ਸਮੱਸਿਆ ਵਾ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਮੰਗਣਾ ਚਾਹੀਦਾ। ਅਸੀਂ ਕਿੱਥੇ ਜਾਣਾ?
ਉਹਦੇ ਵਾਸਤੇ
ਅਸੀਂ ਘਰੋਂ ਵੀ ਧੱਕੇ, ਅਸੀਂ ਬਾਹਰੋਂ ਵੀ ਧੱਕੇ।
ਉਹਦੇ ਵਾਸਤੇ ਅਸੀਂ ਤੁਹਾਨੂੰ ਨਹੀਂ ਕੋਈ ਵੀ ਹਾਮੀ ਜਾਂ ਉਹ ਭਰ ਸਕਦੇ। ਉਹਦੇ ਵਾਸਤੇ ਕਾਨੂੰਨ ਬਣਿਆ ਹੈ। ਕਾਨੂੰਨ ਜਿਹੜਾ ਹੈ, ਤੁਸੀਂ ਤੁਹਾਡਾ ਜੋ ਵੀ ਉੱਥੇ ਰਿਪਰੈਜ਼ੈਂਟੇਟਿਵ ਹੈ ਕੋਈ ਬੰਦਾ, ਉਹਦੇ ਥਰੂ ਤੁਸੀਂ ਜੋ ਰਾਈਟ ਹੈ ਉਹ ਤੁਸੀਂ ਮੰਗ ਸਕਦੇ ਹੋ। ਲੇਕਿਨ ਮੈਂ ਨਹੀਂ ਨਾ ਕਰ ਸਕਦਾ, ਮੈਂ ਕੋਈ ਕਾਨੂੰਨ ਨਹੀਂ ਹੈਗਾ। ਜੋ ਹੋਏਗਾ ਉਹ ਬੰਦ ਕਰਨਾ, ਉਹ ਬੰਨੀ ਬੰਨੀ ਹੈ, ਆਪਣੀ ਤੁਹਾਡੀ ਮਰਜ਼ੀ ਹੈ।
ਕੋਈ ਜਿੱਥੇ ਜਾਣਾ ਵਾ ਜਾਓ। ਨਹੀਂ ਨਹੀਂ, ਬੈਠੇ ਤਾਂ ਕੋਈ ਮਸਲਾ ਹੀ ਕੋਈ ਨਹੀਂ। ਅਸੀਂ ਤਾਂ ਸਪੈਸ਼ਲ ਟ੍ਰੇਨ ਕਰਕੇ ਖੜੇ ਹਾਂ। ਜਿਹੜੀ ਸਪੈਸ਼ਲ ਟ੍ਰੇਨ ਨਹੀਂ ਜਾਣੀ, ਉਹਦੇ ਕਰਕੇ ਇਕੱਠੇ ਹੋਏ। ਸਾਨੂੰ ਤਾਂ ਪਤਾ ਹੀ ਨਹੀਂ ਕੀ ਗੱਲ ਹੈ।
ਪਤਾ ਕੀ ਗੱਲ?
ਮੇਰਾ ਨਾਮ ਜੂਲੀਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਹਾਂ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ? ਹਾਂ।
लेडीज मांगती है, लेडीज का मांगना बंद करिए।
ਜਨਾਨੀਆਂ ਦਾ ਮੰਗਣ ਬੰਦ ਕਰੋ।
ਹਾਂਜੀ।
ਅਸੀਂ ਵੀ ਆਟਾ ਵੀ ਆਪਣਾ ਵੀ ਬੰਦ ਕਰਦੇ ਆ।
ਜਨਾਨੀਆਂ ਨੇ ਗਲਤ ਕੰਮ
ਜਨਾਨੀਆਂ ਦਾ ਮੰਗਣਾ ਬੰਦ ਕਰੋ। ਸਾਡਾ ਬਾਬਾ ਕੋਈ ਸਟੇਸ਼ਨ ਤੇ ਨਹੀਂ ਆਣ ਕੇ ਮੰਗੂਗਾ। ਜਨਾਨੀਆਂ ਵੀ ਬੰਦ ਕਰੋ। ਹਾਂ, ਕਾਜਲ ਬਾਬਾ ਵੀ ਅੰਦਰ ਤੱਕ। ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਨਾਲ ਕੀ ਹੋਇਆ ਵਾ, ਇਹਨੂੰ ਮਾਰਿਆ ਕੁੱਟਿਆ ਵਾ, ਇਹਦੇ ਨਾਲ ਗੱਲ ਹੋਵੇ।
ਇੱਥੋਂ ਦੇ ਰਹਿਣ ਵਾਲੇ ਅਸੀਂ ਮੰਨਤਾ, ਠੀਕ ਆ, ਠੀਕ ਆ। ਜਨਾਨੀਆਂ ਮੰਗਦੇ, ਜਨਾਨੀਆਂ ਦਾ ਕੋਈ ਹੱਕ ਹੈ? ਤੁਸੀਂ ਦੱਸੋ। ਅੰਮ੍ਰਿਤਸਰ ਸਟੇਸ਼ਨ ਤੇ ਮੰਗਣ ਦਾ ਹੱਕ ਹੈ ਜਨਾਨੀਆਂ ਦਾ? ਹਿਜੜੇ ਕਾ ਮੰਗਣ ਦਾ ਹੱਕ ਹੈ ਨਾ? ਨਹੀਂ। ਅਸੀਂ ਮੰਗਾਂਗੇ, ਅਸੀਂ ਮੰਗਾਂਗੇ। ਇਹ ਸਾਡੇ ਕੋਲ ਪੈਸੇ ਕਿਉਂ ਨਹੀਂ ਜਾਣਾ?
ਨਹੀਂ ਮੰਗਾਂਗੇ ਅਸੀਂ ਕਿੱਥੇ ਭਾਜੀ ਜਾਵਾਂਗੇ ਅਸੀਂ?
ਅਸੀਂ ਮੰਗਣਾ ਵਾ।
ਅਸੀਂ ਕਿੱਥੇ ਜਾਵਾਂਗੇ ਭਾਜੀ?
ਲਗਾਇਆ ਸੀ, ਕਿੱਦਾਂ ਧਰਨਾ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ?
ਭਾਵੇਂ ਸਾਨੂੰ ਮਹੀਨਾ ਲੱਗ ਜੇ, ਭਾਵੇਂ ਸਾਨੂੰ ਲੱਗ ਜੇ 2 ਮਹੀਨੇ, ਅਸੀਂ ਤੇ ਇੱਥੇ ਮੰਗਣਾ ਵਾ।
ਆਪਣਾ ਮੰਗਣਾ ਖਾਣਾ।
ਨਹੀਂ, ਮੇਰੀ ਗੱਲ ਸੁਣੋ, ਸਾਨੂੰ ਮਾਰ ਦਵੇ, ਸਾਨੂੰ ਮਾਰ ਦਵੇ, ਅਸੀਂ ਮਰ ਜਾਂਗੇ।
ਹਾਂਜੀ।
ਨਾਮ ਕਿਆ?
ਹਾਂ, ਬੁਲਾਵਾਂਗੇ,
ਨਾਮ?
ਬੁਲਾਵਾਂਗੇ ਇੱਥੋਂ ਹੀ, ਅੰਮ੍ਰਿਤਸਰ ਦਾ ਹਿਜੜਾ, ਅੰਮ੍ਰਿਤਸਰ ਦੇ ਬੁਲਾਵਾਂਗੇ। ਹਾਂਜੀ, ਸਾਰੇ ਅਸੀਂ ਅੰਮ੍ਰਿਤਸਰ ਦੇ ਆ।
ਠੀਕ ਆ, ਸਾਡੇ ਬਾਬਿਆਂ ਦੇ ਹੱਥੀਂ ਪੈਂਦੇ ਕੁੜੀਆਂ ਨੇ, ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ, ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ। ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਲੇ, ਠੀਕ ਆ, ਪੈਸੇ ਵੀ ਖੋਲੇ ਤੇ ਬਾਅਦ 'ਚ ਉਹਦੇ ਪੱਟੇ ਮਾਰੇ, ਪੱਟੇ ਮਾਰੇ। ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀ ਆ।
ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀ ਆ?
ਜਨਾਨੀਆਂ ਤਾਂ ਬੰਦ ਕਰੋ ਵੀ ਜਨਾਨੀਆਂ ਦਾ।
ਜਨਾਨੀਆਂ ਅੰਦਰ ਮੰਗ ਸਕਦੀਆਂ ਜਾਂ ਨਹੀਂ ਮੰਗ ਸਕਦੀਆਂ?
ਨਹੀਂ ਮੰਗ ਸਕਦੀਆਂ, ਨਹੀਂ ਮੰਗ ਸਕਦੀਆਂ।
ਜਨਾਨੀਆਂ ਨਹੀਂ ਮੰਗ ਸਕਦੀਆਂ।
ਕੌਣ ਮੰਗ ਸਕਦਾ ਅੰਦਰ?
ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ, ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ?
ਹੁਣ ਪੁਲਿਸ ਵਾਲਿਆਂ ਨੇ ਕੀ ਕੀਤਾ ਤੁਹਾਡੇ?
ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਜਨਾਨੀਆਂ ਨਹੀਂ ਮੰਗ ਸਕਦੀਆਂ, ਲੋਕ।
ਹੁਣ ਅਸੀਂ ਧਰਨਾ ਲਾਇਆ ਹੋਇਆ।
ਤੁਹਾਡੇ ਬੰਦਿਆਂ ਨੇ ਕੀ ਕੀਤਾ, ਮਾਰਿਆ ਜਾਂ ਕੀ ਕੀਤਾ?
ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ। ਹਾਂਜੀ।
ਬਿਲਕੁਲ, ਅਸੀਂ ਤੇ 2:30 ਵਜੇ ਟ੍ਰੇਨ ਜਾਣੀ ਆ, ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ, ਉਹਦੇ ਕਰਕੇ ਮੀਟਿੰਗ ਕਰ ਰਹੇ ਆ।
ਅੱਜ ਇਹਨਾਂ ਵੱਲੋਂ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ। ਸਾਨੂੰ ਤਾਂ ਨਾ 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 ਨਾ, ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਗੱਲ ਨਹੀਂ।
ਸਾਡੇ ਕੋਲ ਨਾਮ ਪੁਲਿਸ ਵਾਲਿਆਂ ਕੁੱਟਿਆ ਗੱਲ ਇਹਨਾਂ ਵੱਲੋਂ?
ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ। ਇਹ ਕੋਈ ਇੱਕ
ਕਹਿ ਰਹੇ ਨੇ ਸਾਡੇ ਪੁਲਿਸ ਵਾਲੇ ਨੇ ਪੱਟੇ ਵੀ ਮਾਰੇ।
ਨਾ, ਨਹੀਂ ਨਹੀਂ, ਇਹੋ ਜੀ ਕੋਈ ਨਹੀਂ ਕੋਈ ਗੱਲ ਲਿਆਉਂਦਾ। ਮੈਂ ਖੜਾ ਇੱਥੇ, ਕੋਈ ਲਿਆਉਣ ਬੰਦਾ ਜਿਹੜਾ ਸ਼ਨਾਖਤ ਕਰੇ।
ਕਰਦੇ ਨੇ, ਕਾਰਵਾਈ ਕੀਤੀ ਜਾਊਗੀ?
ਬਿਲਕੁਲ ਬਣਦੀ ਕਾਨੂੰਨੀ ਕਾਰਵਾਈ, ਗਲਤ ਕੰਮ ਕਰਨਗੇ ਉਸੇ ਟਾਈਮ ਪਰਚਾ ਹੋਊਗਾ।